इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅੱਜ ਕਿਹਨਾਮ ਰੋਟਾ ਮੇਰਾ ਨਾਮ ਹੈ ਸਿਮਰਜੀਤ ਕੌਰ ਅੱਟੇ ਕੀ ਗੱਲਬਾਤ ਹੋਈ ਹੈ ਨੂ ਰਾਣੀ ਕਿਵੇਂ ਠੱਗੀ ਮਾਰ ਗਈ ਤੁਹਾਨੂੰ ਬਸ ਬਿਤੇ ਬਾਹਰ ਜਾ ਕੇ ਮਤਲਬ ਕਿ ਵੀ ਮੁਕਰ ਗਈ ਸਾਨੂੰ ਸੁਪਨੇ ਦਿਖਾ ਕੇ ਮੁਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਉਂਗੀ ਕੁਲਵਿੰਦਰ ਕੋਣ ਤੁਹਾਡਾ ਬੇਟਾ ਹਾਂ ਮੇਰਾ ਬੇਟਾ ਜੀ ਕੁਲਵਿੰਦਰ ਹਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਕਿਹੜੇ ਕੰਟਰੀ ਐ ਬ੍ਰਿੰਟਨ ਚ ਜੀ ਹਾਂ ਕੈਨੇਡਾ ਬ੍ਰਿੰਟਨ ਚ ਰਹਿ ਰਹੀ ਹੈ ਜੀ ਹੁਣ ਹਾਂ ਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਡ ਦੇਖ ਲਿਆ ਜੀ ਆਪਦਾ ਵਧੀਆ ਕੰਮ ਤੇ ਲੱਗੀ ਆ ਗੱਡੀਆਂ ਚ ਜਾਂਦੀ ਆਉਂਦੀ ਆ ਜਿਹਨਾਂ ਦੇ ਘਰ ਰਹਿ ਰਹੀ ਆ ਵਧੀਆ ਇਸ ਕਰ ਰਹੀ ਆ ਸਾਨੂੰ ਵਿਵਤਾ ਦੇ ਵਿੱਚ ਪਾ ਕੇ ਬਾਗੀ ਹਾਂ ਸਾਡੀ ਜ਼ਮੀਨ ਜਾਇਾਤ ਵਕਿਆ ਕੇ ਬਾਗੀ ਹੁਣ ਉਹਨੇ ਸਾਤੋਂ ਕੀ ਲੈਣਾ ਗਾ ਜੀ ਹਾਂ ਕਦੋਂ ਕਦੋਂ ਮੈਰਿਜ ਕਦੋਂ ਹੋਇਆ ਸੀ ਮੈਰਿਜ ਜੀ ਉਹਦੀ 17 ਜੂਨ 2023 ਠੀਕ ਹੈ ਹਾਂ ਜੀ ਬਸ ਉਸ ਤੋਂ ਬਾਅਦ ਮਤਲਬ ਕਿ 31 ਅਗਸਤ ਨੂੰ ਉਹ ਚਲੀ ਗਈ ਸੀ ਹਾਂ ਤੇ ਆਂਟੀ ਜਦੋਂ ਮੈਰਿਜ ਹੋਈ ਹੈ ਨਾ 1 ਸਾਲ ਹੋ ਗਿਆ ਕੈਨੇਡਾ ਗਈ ਨੂੰ ਪੈਸੇ ਨਹੀਂ ਭੇਜੇ ਉਹਨੇ ਨਾ ਨਾ ਭੇਜੇ ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ ਹੋਣ ਤਾਂ ਕੋਈ ਸੁਖ ਸੀਰ ਨਹੀਂ ਬਾਦੇ ਕਰਕੇ ਜਿਵੇਂ ਵੀ ਹੁਣ ਉਹ ਇੱਥੇ ਵੀ ਮੇਰੀ ਬਾਤ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ ਬਾਬੇ ਨੂੰ ਕੁਦਰ ਪਾਉਂਗੀ ਕੋਠਰੇ ਵਾਲੇ ਬਾਬੇ ਨੂੰ ਪਾਉਂਗੀ ਸੀ ਇਦਾਂ ਦੇ ਪਾਉਂਗੀ ਕਿਸੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਗਈ ਜੀ ਸਾਡੇ ਠੀਕ ਹੈ ਹਾਂ ਹੁਣ ਆਂਟੀ ਉਸ ਲੜਕੀ ਦੇ ਪਰਿਵਾਰ ਖਿਲਾਫ ਤੁਸੀਂ ਕੀ ਕਾਰਵਾਈ ਕਰਵਾਈ ਹੈ ਲੜਕੀ ਸਮੇਤ ਹਾਂ ਮਤਲਬ ਕਿ ਅਸੀ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ ਹੋ ਗਿਆ ਜੀ ਪਰਚਾ ਉਹਨਾਂ ਤੇ 420 ਦਾ ਤੇ 120 ਦਾ ਹੀ ਹਾਂ ਉਹਨਾਂ ਦੇ ਪਰਿਵਾਰ ਦੇ ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਅਸੀ ਰਣਜੀਤ ਕੌਰ ਤੇ ਕੀ ਕਹਤੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੌਤੇ ਦਾ ਨਿਯੋਤਾ ਦਿੱਤਾ ਤੁਹਾਨੂੰ ਨਹੀਂ ਜੀ ਨਹੀਂ ਸਾਨੂੰ ਕੋਈ ਸਮਝੌਤੇ ਦਾ ਨਿਯੋਤਾ ਨਹੀਂ ਦਿੱਤਾ ਉਹਨਾਂ ਨੇ ਉਲਟਾ ਉਹ ਆਪਦੀ ਜਮਾਨਤ ਲਵਾਉਂਦੇ ਫਿਰਦੇ ਨੇ ਜੀ ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ ਪੈਸਾ ਦੇ ਕੇ ਅਸੀਂ ਬਹੁਤ ਕੁਝ ਕਰ ਸਕਦੇ ਅਸੀਂ ਪੈਸੇ ਨਾਲ ਦਾ ਨਾਕੜਵਾ ਲਾਂਗੇ ਇਹ ਕਹਿੰਦੇ ਨੇ ਜੀ ਹਾਂਜੀ ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਸੀ ਤੇ ਉਦੋਂ ਕਹੀਆਂ ᱛੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ ਅੱਛਾ ਹਾਂ ਜੀ ਕਹਿੰਦੇ ਅਸੀਂ ਤਾਂ ਵੀ ਖਾਤੇ ਸਾਂਝੇ ਦਾ ਕਰੋੜ ਰੁਪਏ ਮੁਕਰੇ ਹੋયા ਥੋੜੇ ਪੈਸੇ ਸਾਡੇ ਲਈ 22 ਲੱਖ ਰੁਪਏ ਕਿੱਡੀ ਗੱਲ ਆ ਅਸੀਂ ਤਾਂ ਕਰੋੜ ਰੁਪਏ ਆਜਮ ਕਰ ਗਏ ਹੁਣ ਮੁੰਡੇ ਮੁੰਡੇ ਦੀ ਹਾਲਤ ਕਿੰਨੇ ਆ ਉਹ ਲੜਕਾ ਮੁੰਡਾ ਹੀ ਟੈਨਸ਼ਨ ਦੇ ਵਿੱਚ ਆ ਜੀ ਹਾਂ ਟੈਨਸ਼ਨ ਦੇ ਵਿੱਚ ਰਹਿੰਦਾਗਾ ਮੰਮੀ ਵੀ ਆਪਣੇ ਘਰ ਨਾਲ ਕੀ ਬਣ ਗਿਆ ਵੀ ਸਿਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ ਸ਼ਾਪਿੰਗਾਂ ਕਰਵਾਈਆਂ ਉਹਦੇ ਗੈਪ ਕੜਵਾਏ ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ ਇੰਨੇ ਸਾਰੇ ਉਹਦੇ ਕੰਮ ਕਰਵਾਏ ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਈ ਵੀ ਮੰਮੀ ਮੇਰਾ ਕਿਤੇ ਜੀ ਨਹੀਂ ਲੱਗਦਾ ਜੀ ਘਰੋਂ ਬਾਹਰ ਰਹਿੰਦਾਗਾ ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ ਐਡਾ ਮੋਬਾਈਲ ਲੈ ਦਿੱਤਾ ਐਡਾ ਉਹ ਨੂੰ ਜੀ ਮੋਬਾਈਲ ਲੈ ਕੇ ਦਿੱਤਾ ਮੋਬਾਈਲ ਦਾ ਵੀ ਮੋਬਾਈਲ ਦੀ ਗੱਲ ਜੀ ਅਸੀਂ ਕਹਿਣਾ ਭੁੱਲ ਗਏ ਮੋਬਾਈਲ ਲੈ ਕੇ ਦਿੱਤਾ ਜੀ ਮੋਬਾਈਲ ਕਹਿੰਦੀ ਵੀ ਤੁਸੀਂ ਮੈਨੂੰ ਮੋਬਾਈਲ ਦਿੱਤੀ ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਈਲ ਮੈਨੂੰ ਹਾਂ 65 70000 ਦਾ ਜੀ ਮੇਰੇ ਬੇਟੇ ਨੇ ਮੋਬਾਈਲ ਲੈ ਕੇ ਦਿੱਤਾ ਉਹਨੂੰ ਜੀ ਹਾਂ ਜੀ ਕੋਈ ਪ੍ਰੈਸ਼ਰ ਨਹੀਂ ਸੀ ਉਸ ਦੇ ਜਿਹੜਾ ਬਲੌਗ ਕਰ ਗਈ ਤੁਹਾਨੂੰ ਤੁਹਾਡੇ ਸਭ ਨੂੰ ਨਹੀਂ ਨਹੀਂ ਜੀ ਪ੍ਰੈਸ਼ਰ ਕੋਈ ਨਹੀਂ ਸੀਗਾ ਜੀ ਜ ਜੀ ਸੀ ਛੋਟੇ ਮੂਟੇ ਕਿਸਾਨ ਆ ਜੀ ਹਾਂ ਜਿਹੜੀ ਜਿਹੜੀ ਮੈਰਿਜ ਹੋਈ ਸੀ ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਉਹ ਇਸੇ ਰੋਟੀ ਜਿਵੇਂ ਆਪਾਂ ਕਹਿੰਦੇ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ ਨਹੀਂ ਜੀ ਨਾ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਅਨੰਦਕਾਰ ਦੇ ਹੋਏ ਸੀਗੇ ਜੀ ਉਹਦੇ ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣਾ ਆਉਣਾ ਸੀਗਾ ਅੱਛਾ ਹਾਂ ਕੋਰਟ ਮੈਰਿਜ ਕਰਾਉਣਾ ਹੁਣਾਂ ਤੇ ਕਹਿੰਦੀ ਮੰਮੀ ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣਾ ਆਉਂਗੀ ਕੋਰਟ ਮੈਰਿਜ ਵੀ ਭੇਰਾ ਆਪਾਂ ਕਲਿੰਦਰ ਨੂੰ ਬੁਲਾਵਾਂਗੇ ਪਰ ਬਲਾ ਹੁਣ ਇਸ ਤਰੀਕੇ ਨਾਲ ਨਹੀਂ ਸੀ ਤੀ ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ ਇੱਕ ਵਾਰੀ ਮਿਸਟਰ ਵੀਜੇ ਦੇ ਲੈ ਕੇ ਛੱਡ ਦੂੰਗੀ ਤੁਸਾਂ ਦੇਖ ਲਓ ਕਿ ਇਹ ਦਿਨੋਂ ਦੇ ਨੇ ਜਿਹੜੀ ਵਾਰਤਾਤਾ ਨੇ ਵਾਕੀਆਂ ਚੱਲੀਆਂ ਨੇ ਕਿ ਜਿੰਨੂ ਰਾਣੀਆਂ ਵਿਦੇਸ਼ ਚਾਕੇ ਮੁੱਕਰ ਜਾਂਦੀਆਂ ਨੇ ਤੁਸੀਂ ਉਹਨਾਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ ਕਿਉਂਕਿ ਤੁਹਾਡਾ ਲੜਕਾ ਵੀ ਇਸ ਥੱਗੀ ਦਾ ਸ਼ਿਕਾਰ ਹਾਂਜੀ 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 ਇਹ ਇਹੀ ਸੁਨੇਹਾ ਦੇਣਾ ਚਾਹੁੰਦੀ ਆ ਵੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ ਤੇ ਆਪਾਂ ਪੈਸਾ ਲਾਉਣੇ ਆ ਆ ਸਾਡੀ ਕਿ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ ਅਗਲੇ ਤੋਂ ਤਸੱਲੀ ਪੂਰੀ ਲੋ ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲੋ ਨੌ ਕਰਵਾਓ ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ ਮੈਂ ਤਾਂ ਇਹੀ ਹੱਥ ਬੰਨ੍ਹ ਕੇ ਸਭ ਨੂੰ ਬੇਨਤੀ ਕਰ ਰਹੀ ਆ ਵੀ ਕੋਈ ਵੀ ਸਾਡੇ ਅਲ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਆ ਜੀ ਤੁਸੀਂ ਕੀ ਕੀ ਘੁ ਘਾੜ ਲਵਾਣਾ ਚਾਹੁੰਦੇ ਸਾਡੇ ਮੀਡੀਆ ਦੇ ਮੱਥੇ ਬਰਾਹੀਂ ਕੀ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜੀ ਉਹ ਬੰਦੇ ਫੜੇ ਜਾਣ ਜੀ ਉਹ ਕੁੜੀ ਰਿਪੋਰਟ ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ ਜੇ ਜੀ ਉਹਨਾਂ ਚ ਐਡਾ ਵੱਡਾ ਦਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰ ਦੇ ਜੀ ਸਾਡੀ ਜ਼ਮੀਨ ਕਿਉਂ ਬਕਾਈ ਜੀ ਉਹਨਾਂ ਨੇ ਸਾਡੀ ਜ਼ਮੀਨ ਜਾਇਦਾਦ ਕਿਉਂ ਬਕਾਈ ਜੀ ਉਹਨਾਂ ਨੇ ਆਪਦੀ ਧੀ ਨੂੰ ਆਪ ਤੋਰ ਦੇ ਜੇ ਉਹਨਾਂ ਦਾ ਪੈਸਾ ਹੈਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਬਕਾ ਕੇ ਹੁਣ ਜੇ ਮੁਕਰ ਗਏ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਜੀ ਤੁਹਾਨੂੰ ਕੀ ਨਾਮ ਲੱਗਦਾ ਨਾਇਬ ਸਿੰਘ ਜੀ ਕੀ ਨਾਮ ਲੱਗਦਾ ਕੁਲਵਿੰਦਰ ਸਿੰਘ ਜੀ ਮੇਰਾ ਬੇਟਾ ਤੀ ਉਹ ਪੁਲਿਸ ਸੰਗੂਰ ਲਵੇ ਬੇਹਾਤੀ ਜੀ ਕੁੜੀ ਬਾਰੇ ਤੁਰਦੀ ਸੀ ਕੀ ਨਾਮ ਲੜਕੀ ਸਿਮਰ ਰਣਜੀਤ ਜੀ ਠੀਕ ਹੈ ਤੇ ਬਾਹਰ ਜਾ ਕੇ ਮੁਕਰਗੀ ਨੰਬਰ ਬਲੌਕ ਚ ਪਤਾ ਉਹਨੇ ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀਤੀ ਜੀ ਵੀ ਬਿੱਟੇ ਨੂੰ ਲੈ ਜੂਗੀ ਨਾ ਬਿੱਟੇ ਨੂੰ ਲੈ ਕੇ ਗਈ ਜੇ ਨਹੀਂ ਮਲਾਕਾ ਚ ਨੰਬਰ ਪਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੇਰਾ ਕੋਈ ਕੁਝ ਨਹੀਂ ਕਰ ਸਕਦਾ ਵੀ ਇਹੀ ਜਿਹਨੂੰ ਬਾਹਰ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ ਅੱਛਾ ਜੀ ਹਾਂ ਠੀਕ ਹੈ ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਣਾ ਕੋਈ ਪੈਸਾ ਨਹੀਂ ਭੇਜਿਆ ਨਹੀਂ ਕੁਝ ਨਹੀਂ ਭੇਜਿਆ ਗਿਆ ਜੀ ਠੀਕ ਹੈ ਹਾਂ ਤੇ ਮਾਂ ਪਿਓ ਵੀ ਨਹੀਂ ਮੰਨੇ ਉਹ ਕਹਿੰਦੇ ਨਾ ਕੋਈ ਪੈਸਾ ਦੀਏ ਚ ਕੁਝ ਨਹੀਂ ਦੇ ਸਕਦੇ अच्छा ये उन्होंने कोई कार्रवाई हो गई जी एक हां जी उन्होंने पर्चा कर, दर्ज कराया है जी ठीक है सो कोई किसी से साथ कोई अरेस्ट ਪਈਆ ਹਾਂ ਅਰੇਸਟ ਹਾਂ ਅਰੇਸਟ ਪਾਉਗੇ ਜੀ ਠੀਕ ਹੈ हां जी ਤੇ ਜੇਲ ਭੇਜੇ ਜਾਣਗੇ ਇਹੋ ਜਿਹੇ ਬੰਦੇ ਜਿਹੜਾ ਨੇ ਕਰੇ ਜਿੰਤਰਾਂ ਦੇਖਦੇ ਤੁਸੀਂ ਆਪਦੀ ਪੈਲੀ ਵੇਚ ਕੇ ਨੂੰ ਬਣੇ ਉਂਦੇਸ਼ ਵੇਚਿਆ ਤੇ ਅੱਜ ਕੋਈ ਠੱਗੀ ਦਾ ਸ਼ਿਕਾਰ ਹੋ ਗਿਆ ਕੀ ਹਾਂ ਜੀ ਠੱਗੀ ਦਾ ਸ਼ਿਕਾਰ ਹੋਗਾ ਜੀ ਇਸੇ ਐਵੇਂ ਕਹਿੰਦੇ ਆ ਵੀ ਗਾਂਵ ਪਸਾਂ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ ਆਏ ਨੂੰ ਵਾਪਸ ਭੇਜਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੇ ਨੇ ਾਂਸੀ ਮੂ ਮੈਂ ਤਾਂ ਤੈਨੂੰ ਇਹ ਪੁੱਛ ਰਹੀ ਆ ਬੇਟਾ ਵੀ ਸਾਡੇ ਪਿਆਰ ਦੇ ਵਿੱਚ ਕੀ ਕਮੀ ਰਹੀ ਗਈ ਤੀ ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀਗੀ ਵੀ ਮੈਂ ਮੰਮੀ ਤੁਹਾਡੀ ਤੀ ਬਣ ਕੇ ਰਹੂੰਗੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ ਸਾਡਾ ਘਰ-ਬਾਰ ਸਾਡੀ ਜ਼ਮੀਨ ਜਾਇਜ਼ਾਤ ਵਕਿਆ ਗਈ ਤੂੰ ਇੰਨਾ ਪੈਸਾ ਤੇਰੇ ਤੇ ਲਾ ਕੇ ਸੀ ਤੈਨੂੰ ਤੁਰਤ ਸਾਡੀ ਕਦਰ ਨਹੀਂ ਕੀਤੀ ਹੈਗੀ ਸੀ ਮੂ ਮੈਂ ਤਾਂ ਮਾਰ-ਮਾਰ ਕੇ ਤੈਨੂੰ ਇਹ ਇਹ ਦਿਆਂ ਵੀ ਮੇਰੇ ਪਿਆਰ ਚ ਕੀ ਕਮੀ ਰਹੀ ਗਈ ਸੀ ਜਿਹੜਾ ਤੂੰ ਐਡੀ ਬੇਵਫਾਈ ਕਰ ਗਈ ਤੂੰ ਤਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾਉਂਦੀ ਹੁੰਦੀ ਸੀ ਵੀ ਮੈਂ ਮੰਮੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਤੇ ਹੁਣ ਤੂੰ ਸਾਡੇ ਨੰਬਰੀ ਬਲੌਕ ਚ ਪਾ ਗਈ ਸਾਡੇ ਪਿਆਰ ਚ ਕੀ ਕਮੀ ਰਹੀ ਸੀ ਤਸੀਂ ਤੈਨੂੰ ਇਹੀ ਪੁੱਛ ਰਹੇ ਸੀ ਮੂੰ ਤੂੰ ਸਾਨੂੰ ਦੱਸ ਮੈਂ ਤੈਨੂੰ ਸੁਣ ਰਹੀ ਆ ਸੀ ਮੂੰ ਕਿਤੇ ਵੀ ਤਾਂ ਸਾਡੀ ਗੱਲ ਦਾ ਜਵਾਬ ਦੇ ਅਸੀਂ ਤੇਰੇ ਤੋਂ ਕਿੱਤੀ ਕਮੀ ਛੱਡੀ ਸੀ ਅਸੀਂ ਹਰ ਇੱਕ ਸ਼ੌਂਕ ਪੂਰਾ ਕੀਤਾ ਤੇਰਾ ਹਰ ਇੱਕ ਸ਼ੌਂਕ ਕਿੱਥੇ ਕਮੀ ਆ ਪੁੱਤ ਸਾਨੂੰ ਦੱਸ ਤੂੰ ਅੱਜ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾ ਰਹੀ ਆ ਵੀ ਨਸ਼ੇ ਕਰਦਾ ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ ਠੀਕ ਹੈ ਸਾਡੇ ਕੋਲ ਇੱਕ ਪ੍ਰੂਫ ਦਰੋ ਸਾਨੂੰ ਵੀ ਸਾਡਾ ਦੇ ਭਾਂਜੇ ਕੋਲ ਸਿਰਫ 3 ਗਿਲੇ ਪਾ ਹੁੰਦੇ ਨੇ ਜੀ 1.5 ਗਿਲੇ ਕਿਚੁਕਿਆ ਨਾ ਦਸੋ ਬਾਤੇ ਗੁਜ਼ਾਰਾ ਕਰਨਗੇ ਦੁੱਧ ਪਾ ਕੇ ਗੁਜ਼ਾਰਾ ਕਰਦੇ ਨੇ ਸਾਡੀ ਭੈਣ ਤੇ ਗਲਤ ਇਲਜ਼ਾਮ ਲਾਏ ਗਏ ਉਹ ਹੁੰਦੇ ਤਾਂ ਉਹਦੇ ਦੀਆਂ ਪੁੱਤ ਅਸੀਂ ਘੜਾ ਜਿਹੇ ਰੋਣ ਲੱਗਿਆਂਗੇ ਜਿੱਦਾਂ ਇਹਨੂੰ ਸਿਹੜ ਕੇ ਲੈ ਆਏ ਉਹਦੇ ਦੀ ਰੋਣਿਆਂਗੇ ਬਰ ਬਲੌਗ ਚ ਪਾਏ ਸਾਨੂੰ ਤਾਂ ਕਹਿੰਦੀ ਹੁੰਦੀ ਸੀ ਮਾਸੀ ਜੀ ਮੈਨੂੰ ਲੈ ਜਾਓ ਗੱਡੀ ਤੇ ਤੁਹਾਡੀ ਕਾਲੇ ਸੀਸਿਆਂ ਵਾਲੀ ਆ ਮੈਨੂੰ ਲੈ ਜਾਓ ਮੈਨੂੰ ਜਿਕੇ ਪਰਾਲੇ ਬਿਨਾ ਜੀ ਨਹੀਂ ਲੱਗਦਾ ਹੁਣ ਤੇਰਾ ਕਿਵੇਂ ਜੀ ਲੱਗ ਰਿਹਾ ਸਾਡੇ ਬਿਨਾ ਹੁਣ ਤੇਰਾ ਜੀ ਕਿਵੇਂ ਲੱਗੇ ਸਾਨੂੰ ਇਹ ਤਾਂ ਦੱਸ ਦੇ ਤੂੰ ਸਾਡੀ ਮਸਲਾਹਾਂ ਕਰਦੀ ਹੁੰਦੀ ਸੀ ਮਾਸੀ ਜੀ ਆਪਾਂ ਐ ਕਰਾਂਗੇ ਐ ਕਰਾਂਗੇ ਹੁਣ ਸਾਡਾ ਤਾਂ ਇੱਕ ਵੀ ਸਾਰ ਨਹੀਂ ਲੈ ਰਹੀ ਨਾ ਸਾਨੂੰ ਫੋਨ ਕਰ ਰਹੀ ਆ ਬਲੌਕ ਕਰ ਗਈ ਜੇ ਸਾਨੂੰ ਸਿਰ ਮੋਕੀ ਤੇ ਤੂੰ ਸੁਣ ਰਹੀ ਆ ਤਾਂ ਪਲੀਜ਼ ਸਾਨੂੰ ਕਾਲ ਕਰਕੇ ਦੱਸ ਸਾਡੇ ਮੁੰਡੇ ਤੋਂ ਗਲਤੀ ਕੀ ਹੋਈ ਆ ਸਾਡੇ ਐਸੇ ਲੋਟੇ ਵੀ ਬਣਾਉਣ ਨੂੰ ਤਿਆਰ ਆ ਅਸੀਂ ਅੱਜ ਵੀ ਤੇਰੇ ਨਾਲ ਅਸੀਂ ਆਪੇ ਨੂੰ ਸਮਝਦੇ ਆ ਸਾਡਾ ਅੱਜ ਵੀ ਮੰਮੀ ਕ ਕੋ ਤੁਸੀਂ ਮੈਂ ਕਹਿ ਰਹੀ ਆਂ ਵੀ ਤੂੰ ਮਤਲਬ ਕਿ ਉਹ ਆਪਣੇ ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ ਕਹਿੰਦੀ ਇਹ ਕਿਹੜਾ ਲੀਗਲ ਸਾਦੀ ਵਿਆਹ ਹੋਇਆ ਸਾਡਾ ਤੂੰ ਗੁਰੂ ਮਹਾਰਾਜ ਦੇ ਮੂਰੇ ਲਾਮਾ ਲੇਤੀਆਂ ਨੂੰ ਵੀ ਝੂਠਾ ਮੰਨ ਰਹੀ ਆ ਜੇ ਤੂੰ ਗੋਰਿਆਂ ਵਾਲੇ ਹਿਸਾਬ ਦੇ ਕੋਟ ਮੈਰਿਜ ਕਰਾਉਣੀ ਸੀ ਫਿਰ ਤੂੰ ਇੰਡੀਆ ਆਈ ਕਿਉਂ ਨਹੀਂ ਮੈਰਿਜ ਕਰਵਾਉਣਾ ਇਸੇ ਕਰਕੇ ਤਾਂ ਰੋਲਾ ਤੀ ਵੀ ਤੂੰ ਇੰਡੀਆ ਮੈਰਿਜ ਕਰਵਾਉਣ ਨਹੀਂ ਆ ਰਹੀ ਹੈਗੀ ਸੱਚ ਦੱਸ ਜੇ ਦੱਸਦੀਆਂ ਕਿਸੇ ਨੂੰ ਉਹਨਾਂ ਤੇ ਪੂਰਾ ਸੱਚ ਦੱਸ ਵੀ ਮੈਂ ਮੁੱਕ ਰਹੀ ਆ ਵੀ ਮੈਂ ਕੋਟ ਮੈਰਿਜ ਕਰਾਉਣ ਨਹੀਂ ਜਾਣਾ ਇੰਡੀਆ ਕੋ ਤੇਰਾ ਭਾਈ ਉੱਥੇ ਆਪਦਾ ਸਹੀ ਆ ਰਿਹਾਗਾ ਤੂੰ ਵਧੀ ਤੂੰ ਆਪ ਦੀ ਆਇਸ਼ ਕਰ ਰਹੀਆਂ ਸੋਨਾ ਖਾਨੀਆਂ ਪਿੰਨੀਆਂ ਫ੍ਰੀਚ ਰਹਿ ਰਹੀਆਂ ਉਹਨਾਂ ਦੇ ਘਰ ਜਿੱਥੇ ਰਹਿ ਰਹੀਆਂ ਗਈ ਤੇਰਾ ਆਪ ਦਾ ਟਾਂਚਾ ਸੈੱਟ ਆ ਗਿਆ ਤਾਂ ਮੇਰੇ ਮੁੰਡੇ ਤੋਂ ਕੀ ਲੈਣਾ ਤੂੰ ਤਾਂ ਗੁਰੂ ਮਹਾਰਾਜ ਦੀ ਲਾਮਾ ਨੂੰ ਵੀ ਝੁੱਠਾ ਬਣਾਈ ਜੰਨੀ ਆ ਵੀ ਇਹ ਵੀ ਝੂਠ ਨਹੀਂ ਗਈਆਂ ਹੈ ਤੂੰ ਤਾਂ ਆਰਾਮ ਨਾਲ ਸਾਡਾ ਘਰ ਲਵਾ ਕੇ ਸਾਡੀ ਜ਼ਮੀਨ ਬਕਾ ਕੇ ਜਾ ਕੇ ਉੱਥੇ ਬਹਿ ਗਈ ਤੈਨੂੰ ਹੁਣ ਕੀ ਲੈਣਾ ਤੂੰ ਹੁਣ ਮੇਰੇ ਮੁੰਡੇ 'ਚ ਕਮੀਆਂ ਲੱਭਦੀਆਂ ਹੁਣ ਤੇਰੇ 'ਚ ਕੀ ਕਮੀਆਂ ਨੇ ਤੂੰ ਆਪ ਦਾ ਵੀ ਤਾਂ ਦੇ ਦੇਣਾ ਕੋਈ ਇੰਟਰਵਿਊ ਕਿਸੇ ਨੂੰ ਹਾਂ ਮੈਂ ਤਾਂ ਇਹ ਕਹਿ ਰਹੀ ਸੀ ਮੈਮ ਤੈਨੂੰ ਵੀ ਤੈਨੂੰ 35-35 ਹਜ਼ਾਰ ਦੀ ਮੈਂ ਸ਼ਾਪਿੰਗ ਕਰਾਈਆਂ ਤੈ ਕੋ ਬ੍ਰਾਂਡ ਦੇ ਕੱਪੜੇ ਖਰੀਦ ਕੇ ਲੈ ਕੇ ਗਈ ਜਦੋਂ ਤੂੰ ਸਾਡੇ ਘਰ ਆਈ ਸੀ ਤੇਰੇ ਲਈ ਕਿਹੜੇ ਕੱਪੜੇ ਸੀ ਪਾਉਣ ਨੂੰ ਤੈਨੂੰ ਮਹਿੰਗੇ ਮਹਿੰਗੇ ਮੇਰਾ ਪੁੱਤ ਕੱਪੜੇ ਦਵਾ ਕੇ ਲੈ ਆਇਆ ਤੈਨੂੰ ਗੱਡੀ ਦੇ ਵਿੱਚ ਲੈ ਕੇ ਫਿਰਿਆ 30 35000 ਦਾ ਤਾਂ ਅਸੀਂ ਤੇਲ ਪੂਕਤਾ ਸੀ ਤੇਰੇ ਦੇ ਤੈਨੂੰ ਲੈ ਕੇ ਫਿਰਦੇ ਤੇਰੇ ਗੈਪ ਕਢਾਉਂਦੇ ਫਿਰਦੇ ਸੀ ਆ 10000 ਦਾ ਸਮਾਨ ਆ ਕਰੋਕਰੀ ਦਾ ਸਮਾਨ ਕਿੰਨੇ ਕਿੰਨੇ ਬਿੱਲ ਪਏ ਨੇ ਸਾਰੇ ਸਾਡੇ ਕੋਲ ਤੂੰ ਇਹ ਸੱਚ ਦੱਸ ਤੂੰ ਇਸ ਗੱਲ ਨੂੰ ਝੂਠ ਨਾ ਆਂਦੀਆਂ ਵੀ ਤੂੰ ਨਾਲ ਲੈ ਕੇ ਲੈ ਕੇ ਆਈ ਸੀ ਜਾ ਕੇ ਨਵਾਂ ਬੱਚਾ ਆ ਕੁੜੀ ਦਾ ਭਾਈਓ ਬੰਦਾ You didn't.